ਚਲਾਕ ਲੂੰਬੜੀ ਅਤੇ ਕਿਸਾਨ ਦੀ ਕਹਾਣੀ, ਇੱਕ ਪੰਜਾਬੀ ਲੋਕ ਕਥਾ। ਪੁਰਾਣੇ ਸਮਿਆਂ ਦੀ ਗੱਲ ਹੈ ਜਦੋਂ ਪੇਂਡੂ ਜੀਵਨ ਚੱਲਦਾ ਸੀ ਅਤੇ ਲੋਕ ਆਪਣੀ ਰੋਜੀ ਰੋਟੀ ਲਈ ਖੇਤੀਬਾੜੀ ਤੇ ਪਸ਼ੂਆਂ ਉੱਪਰ ਨਿਰਭਰ ਰਹਿੰਦੇ ਸਨ। ਉਹ ਸਮਾਂ ਉਹ ਸੀ ਜਦੋਂ ਬੰਦਿਆਂ ਦੀ ਨੀਅਤ ਖਰੀ ਹੁੰਦੀ ਸੀ ਅਤੇ ਜਾਨਵਰਾਂ ਵਿੱਚ ਵੀ ਚਲਾਕੀ, ਸਿਆਣਪ ਅਤੇ ਕਈ ਵਾਰ ਮਨੁੱਖੀ ਗਿਆਨ ਤੋਂ ਵੱਧ ਅਕਲ ਹੋ ਜਾਂਦੀ ਸੀ। ਪਿੰਡ ਦੇ ਨੇੜੇ ਹੀ ਇੱਕ ਵੱਡਾ ਜੰਗਲ ਸੀ, ਜਿਸ ਵਿੱਚ ਹਰੇ ਭਰੇ ਦਰੱਖਤ, ਮਿੱਠੀਆਂ ਹਵਾਵਾਂ, ਪੰਛੀਆਂ ਦੀ ਚਹਿਚਹਾਕ ਅਤੇ ਜਾਨਵਰਾਂ ਦੀ ਰੌਣਕ ਹਮੇਸ਼ਾ ਰਹਿੰਦੀ ਸੀ। ਉਸੇ ਜੰਗਲ ਵਿੱਚ ਇੱਕ ਚਲਾਕ, ਤਿੱਖੀ ਅਕਲ ਵਾਲੀ ਅਤੇ ਤੇਜ਼ ਤਰਾਰ ਲੂੰਬੜੀ ਰਹਿੰਦੀ ਸੀ, ਜਿਸ ਦੇ ਬਾਰੇ ਲੋਕ ਕਹਿੰਦੇ ਕਿ ਉਹ ਜਿਹੜਾ ਰਾਹ ਚੱਲੇ, ਉਹ ਵੀ ਜੇ ਇੱਕ ਵਾਰ ਉਸ ਦੇ ਚਾਲਾਂ ਦੀ ਲਪੇਟ ਵਿੱਚ ਆ ਜਾਵੇ ਤਾਂ ਸਭ ਕੁਝ ਹਾਰ ਜਾਂਦੇ। ਇੱਕ ਲੂੰ ਇਸ ਲੂੰਬੜੀ ਦਾ ਨਾਂ ਸੀ ਚੰਨੀ, ਕਿਉਂਕਿ ਉਹ ਬਹੁਤ ਹੀ ਸੋਹਣੀ, ਲਾਲ ਭੂਰੀ ਰੋਵੀ ਅਤੇ ਚਮਕਦੀਆਂ ਅੱਖਾਂ ਵਾਲੀ ਸੀ। ਜੰਗਲ ਦੇ ਹੋਰ ਜਾਨਵਰ ਉਸ ਤੋਂ ਡਰਦੇ ਵੀ ਸਨ ਤੇ ਉਸ ਦੀ ਚਲਾਕੀ ਦਾ ਮਾਣ ਵੀ ਕਰਦੇ ਸਨ। ਚੰਨੀ ਕਦੇ ਕਿਸੇ ਦਾ ਬੁਰਾ ਨਹੀਂ ਚਾਹੁੰਦੀ ਸੀ, ਪਰ ਉਹ ਉਸ ਦੀ ਫਿਤਰਤ ਵਿੱਚ ਹਰ ਕੰਮ ਨੂੰ ਆਪਣੀ ਮਰਜ਼ੀ ਅਤੇ ਸਿਆਣਪ ਨਾਲ ਹੱਲ ਕਰ ਲੈਣਾ ਸ਼ਾਮਲ ਸੀ। ਜੰਗਲ ਦੇ ਕਈ ਜਾਨਵਰਾਂ ਨੇ ਉਸ ਦੀ ਚਲਾਕੀ ਤੋਂ ਤੰਗ ਆ ਕੇ ਉਸ ਤੋਂ ਦੂਰ ਰਹਿਣਾ ਹੀ ਸਹੀ ਸਮਝਿਆ। ਜੰਗਲ ਦੇ ਨਾਲ ਵਾਲੇ ਪਿੰਡ ਵਿੱਚ ਇੱਕ ਮਿਹਨਤੀ ਅਤੇ ਸੱਚਾ ਕਿਸਾਨ ਰਹਿੰਦਾ ਸੀ, ਜਿਸ ਦਾ ਨਾਂ ਸੀ ਗੁਰਦੇਵ। ਗੁਰਦੇਵ ਬਹੁਤ ਭਲਾ ਬੰਦਾ ਸੀ, ਮੱਧ ਉਮਰੀ, ਚੰਗਾ ਸੋਚਣ ਵਾਲਾ ਅਤੇ ਮਨੁੱਖਤਾ ਨੂੰ ਮੰਨਣ ਵਾਲਾ। ਉਸ ਦੇ ਕੋਲ ਕੁਝ ਗਾਵਾਂ, ਭੈਂਸਾਂ ਅਤੇ ਮੁਰਗੀਆਂ ਸਨ, ਜੋ ਉਸ ਦੀ ਜ਼ਿੰਦਗੀ ਦਾ ਆਧਾਰ ਸਨ। ਉਸ ਦਾ ਇੱਕ ਉਸ ਦਾ ਇੱਕੋ ਪੁੱਤਰ ਲਖਵਿੰਦਰ ਸੀ, ਜੋ ਬਾਰਾਂ ਤੇਰਾਂ ਸਾਲਾਂ ਦਾ ਨਿੱਘਾ ਜਿਹਾ, ਸ਼ਰਾਰਤੀ ਪਰ ਪਿਆਰਾ ਬੱਚਾ ਸੀ, ਜੋ ਪਿੰਡ ਦੇ ਪਿੰਡ ਅਤੇ ਜੰਗਲ ਦੇ ਜਾਨਵਰਾਂ ਨਾਲ ਬੜੀ ਮੁਹੱਬਤ ਰੱਖਦਾ ਸੀ।
ਇੱਕ ਦਿਨ ਗੁਰਦੇਵ ਆਪਣੀ ਖੇਤੀ ਦੀ ਡੂੰਘੀ ਜੁਤਾਈ ਕਰਕੇ ਘਰ ਵਾਪਸ ਆ ਰਿਹਾ ਸੀ। ਉਸ ਦੇ ਨਾਲ ਉਸ ਦਾ ਪੁੱਤਰ ਲਖਵਿੰਦਰ ਵੀ ਸੀ, ਜੋ ਰਾਹ ਵਿੱਚ ਪੰਛੀਆਂ ਨੂੰ ਦਾਣੇ ਭਰਦਾ, ਘੋਂਸਲੇ ਦੇਖਦਾ ਅਤੇ ਰਾਹ ਵਿੱਚ ਮਿਲਣ ਵਾਲੇ ਜਾਨਵਰਾਂ ਨੂੰ ਤੱਕਦਾ ਹੀ ਆਉਂਦਾ ਸੀ। ਰਾਹ ਦੇ ਮੋੜ 'ਤੇ ਉਹਨਾਂ ਨੇ ਇੱਕ ਛੋਟਾ ਜਿਹਾ ਖੱਡਾ ਦੇਖਿਆ, ਜਿਸ ਵਿੱਚੋਂ ਹੌਲੀ-ਹੌਲੀ ਕੁਝ ਆਵਾਜ਼ਾਂ ਆ ਰਹੀਆਂ ਸਨ। ਲਖਵਿੰਦਰ ਦਿਲਚਸਪੀ ਨਾਲ ਝਾਤ ਮਾਰ ਕੇ ਦੇਖਣ ਲੱਗਿਆ। ਜਦੋਂ ਉਹ ਨੇੜੇ ਗਿਆ ਤਾਂ ਉਸ ਨੇ ਵੇਖਿਆ ਕਿ ਇੱਕ ਸੋਹਣੀ ਲੂੰਬੜੀ ਖੱਡੇ ਵਿੱਚ ਫਸੀ ਫਸ ਗਈ ਸੀ। ਉਸ ਦੀ ਲੰਮੀ ਪੂੰਛ ਮਿੱਟੀ ਵਿੱਚ ਅੱਧੀ ਦੱਬੀ ਹੋਈ ਸੀ ਅਤੇ ਉਹ ਹੌਲੀ-ਹੌਲੀ ਰੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਡਰ ਅਤੇ ਬੇਬਸੀ ਸੀ। ਲਖਵਿੰਦਰ ਨੇ ਤੁਰੰਤ ਆਪਣੇ ਪਿਤਾ ਨੂੰ ਬੁਲਾਇਆ। "ਬਾਪੂ ਜੀ, ਵੇਖੋ, ਇਹ ਵਿਚਾਰੀ ਲੂੰਬੜੀ ਫਸ ਗਈ ਹੈ। ਇਸ ਨੂੰ ਬਚਾ ਲਵਾਂ।" ਲਖਵਿੰਦਰ ਨੇ ਦਿਲੋਂ ਬੇਨਤੀ ਕੀਤੀ। ਗੁਰਦੇਵ ਨੇ ਲੂੰਬੜੀ ਨੂੰ ਧਿਆਨ ਨਾਲ ਵੇਖਿਆ। ਲੂੰਬੜੀ ਨੇ ਮਾੜੀ ਹਾਲਤ ਵਾਲੀ ਆਵਾਜ਼ ਵਿੱਚ ਕਿਹਾ, "ਕਿਸਾਨ ਜੀ, ਮੈਨੂੰ ਮਾਫ਼ ਕਰਨਾ। ਮੈਂ ਤੁਹਾਡੇ ਕਿਸੇ ਕੰਮ ਵਿੱਚ ਨੁਕਸਾਨ ਨਹੀਂ ਕੀਤਾ। ਸਿਰਫ਼ ਆਪਣੀ ਜ਼ਿੰਦਗੀ ਬਚਾ ਲਓ ਬੱਸ। ਮੈਂ ਇਹ ਖੱਡਾ ਨਹੀਂ ਵੇਖ ਸਕੀ ਤੇ ਇਸ ਵਿੱਚ ਡਿੱਗ ਗਈ।" ਗੁਰਦੇਵ ਦਾ ਦਿਲ ਪਿਘਲ ਗਿਆ। ਉਸ ਨੇ ਬਿਨਾਂ ਕੋਈ ਡਰ ਜਾਂ ਸ਼ੱਕ ਕੀਤੇ ਲੂੰਬੜੀ ਨੂੰ ਬਚਾਉਣ ਦਾ ਫੈਸਲਾ ਕੀਤਾ। ਲਖਵਿੰਦਰ ਨੇ ਪਹਿਲਾਂ ਇੱਕ ਲੰਮੀ ਡਾਲ ਤੋੜੀ ਅਤੇ ਖੱਡੇ ਵਿੱਚ ਪਾਈ। ਲੂੰਬੜੀ ਨੇ ਮੁਸ਼ਕਲ ਨਾਲ ਉਸ ਨੂੰ ਫੜਿਆ। ਗੁਰਦੇਵ ਨੇ ਉਸ ਨੂੰ ਬਾਹਾਂ ਨਾਲ ਫੜ ਕੇ ਹੌਲੀ-ਹੌਲੀ ਖਿੱਚਿਆ ਤੇ ਬਾਹਰ ਕੱਢ ਲਿਆ। ਚੰਨੀ ਲੂੰਬੜੀ ਨੇ ਸਾਹ ਲਿਆ ਅਤੇ ਧਰਤੀ ਨੂੰ ਚੁੰਮਿਆ। ਉਹ ਸੱਚਮੁੱਚ ਮੌਤ ਦੇ ਦਰਵਾਜ਼ੇ ਤੋਂ ਵਾਪਸ ਆਈ ਸੀ। "ਕਿਸਾਨ ਜੀ," ਉਸ ਉਸ ਨੇ ਨਿਮਰਤਾ ਨਾਲ ਕਿਹਾ, "ਤੁਸੀਂ ਮੇਰੀ ਜਾਨ ਬਚਾਈ ਹੈ। ਮੈਂ ਇਹ ਉਪਕਾਰ ਕਦੇ ਨਹੀਂ ਭੁੱਲਾਂਗੀ। ਜੇ ਤੁਹਾਨੂੰ ਕਦੇ ਕਿਸੇ ਮਦਦ ਦੀ ਲੋੜ ਪਈ, ਮੇਰਾ ਨਾਮ ਲੈਣਾ। ਮੈਂ ਜੰਗਲ ਵਿੱਚ ਕਿਧਰੇ ਵੀ ਹੋਵਾਂ, ਦੌੜ ਆਵਾਂਗੀ।" ਗੁਰਦੇਵ ਨੇ ਹੌਲੀ ਮੁਸਕਰਾ ਕੇ ਕਿਹਾ, "ਕੁਝ ਨਹੀਂ ਬੇਟੀ, ਜ਼ਰੂਰਤਮੰਦ ਦੀ ਮਦਦ ਕਰਨਾ ਮਨੁੱਖ ਦਾ ਫਰਜ਼ ਹੈ।" ਲੂੰਬੜੀ ਨੇ ਇੱਕ ਕਿਰਤੱਘ ਨਿਗਾਹ ਨਾਲ ਦੋਵਾਂ ਨੂੰ ਵੇਖਿਆ ਤੇ ਜੰਗਲ ਵਿੱਚ ਲੁਕ ਗਈ। ਕਈ ਦਿਨ ਗੁਜ਼ਰ ਗਏ। ਪਿੰਡ ਵਿੱਚ ਫਸਲਾਂ ਤਿਆਰ ਹੋ ਗਈਆਂ ਸਨ।
ਗੁਰਦੇਵ ਦਿਨ-ਰਾਤ ਮਿਹਨਤ ਕਰ ਰਿਹਾ ਸੀ ਕਿ ਫਸਲਾਂ ਨੂੰ ਵਕਤ 'ਤੇ ਕੱਟਣ ਕੱਟ ਕੇ ਮੰਡੀ ਵਿੱਚ ਪਹੁੰਚਾ ਸਕੇ। ਪਰ ਇੱਕ ਮੁਸੀਬਤ ਪੈ ਗਈ। ਉਸ ਦੀ ਦੋ ਭੈਂਸਾਂ ਅਚਾਨਕ ਬਿਮਾਰ ਹੋ ਗਈਆਂ। ਭੈਂਸਾਂ ਬਿਨਾਂ ਉਸ ਦੀ ਗੱਡੀ ਚੱਲ ਨਹੀਂ ਸਕਦੀ ਸੀ। ਫਸਲਾਂ ਘਰ ਵਿੱਚ ਆਉਣ ਪਈਆਂ ਸੜਨ ਦਾ ਖ਼ਤਰਾ ਬਣ ਗਿਆ ਸੀ। ਗੁਰਦੇਵ ਬਹੁਤ ਚਿੰਤਤ ਸੀ। ਲਖਵਿੰਦਰ ਨੇ ਸੁਝਾਅ ਦਿੱਤਾ, "ਬਾਪੂ ਜੀ, ਉਹ ਲੂੰਬੜੀ ਜਿਸ ਦੀ ਤੁਸੀਂ ਜਾਨ ਬਚਾਈ ਸੀ, ਉਸ ਨੇ ਕਿਹਾ ਸੀ ਕਿ ਮਦਦ ਕਰੇਗੀ। ਸ਼ਾਇਦ ਉਹ ਕੁਝ ਕਰ ਸਕੇ।" ਗੁਰਦੇਵ ਨੇ ਹੱਸ ਕੇ ਕਿਹਾ, "ਪੁੱਤਰਾ, ਜਾਨਵਰ ਕਿੰਨਾ ਹੀ ਸਿਆਣਾ ਹੋਵੇ, ਭੈਂਸਾਂ ਦਾ ਇਲਾਜ ਤਾਂ ਉਹ ਨਹੀਂ ਕਰ ਸਕਦੀ।" ਪਰ ਲਖਵਿੰਦਰ ਇੱਕ ਟਿਕਾਣੇ ਨਹੀਂ ਬੈਠਿਆ। ਜੰਗਲ ਦੇ ਕਿਨਾਰੇ ਗਿਆ ਅਤੇ ਉੱਚੀ ਆਵਾਜ਼ ਵਿੱਚ ਬੁਲਾਇਆ, "ਚੰਨੀ, ਚੰਨੀ ਲੂੰਬੜੀ, ਜੇ ਤੂੰ ਸੁਣ ਸਕਦੀ ਹੈਂ ਤਾਂ ਆ ਜਾ।" ਕੁਝ ਪਲ ਬਾਅਦ ਪੱਤਿਆਂ ਦੀ ਸਰਸਰਾਹਟ ਸੁਣਾਈ ਦਿੱਤੀ ਅਤੇ ਲੂੰਬੜੀ ਸਾਹਮਣੇ ਆ ਖੜ੍ਹੀ ਹੋਈ। "ਕੀ ਗੱਲ ਹੈ, ਛੋਟੇ ਮਾਲਕ?" ਲੂੰਬੜੀ ਨੇ ਪੁੱਛਿਆ। ਲਖਵਿੰਦਰ ਨੇ ਉਸ ਨੂੰ ਸਾਰੀ ਗੱਲ ਦੱਸੀ। ਚੰਨੀ ਨੇ ਕੁਝ ਸੋਚਿਆ ਤੇ ਕਿਹਾ, "ਮੈਨੂੰ ਪਤਾ ਹੈ, ਜੰਗਲ ਦੇ ਅੰਦਰ ਇੱਕ ਬੁੱਢਾ ਹਕੀਮ ਹੈ, ਇੱਕ ਜੰਗਲੀ ਮਾਦਾ ਰਿੱਛਣ। ਉਹ ਜੜੀਆਂ-ਬੂਟੀਆਂ ਦੀ ਮਾਹਰ ਹੈ। ਮੈਂ ਉਸ ਦੇ ਕੋਲ ਜਾ ਕੇ ਦੇਖਦੀ ਹਾਂ।" ਇਹ ਕਹਿ ਕੇ ਉਹ ਜੰਗਲ ਵਿੱਚ ਦੌੜ ਗਈ। ਕੁਝ ਘੰਟਿਆਂ ਬਾਅਦ ਚੰਨੀ ਜੜੀ-ਬੂਟੀਆਂ ਦੀ ਇੱਕ ਥੈਲੀ ਲਿਆਈ। ਉਸ ਨੇ ਗੁਰਦੇਵ ਨੂੰ ਦੱਸਿਆ ਕਿ ਕਿਵੇਂ ਉਹ ਦਵਾਈ ਬਣਾਉਣੀ ਹੈ ਅਤੇ ਕਿਵੇਂ ਪਾਣੀ ਵਿੱਚ ਘੋਲ ਕੇ ਭੈਂਸਾਂ ਨੂੰ ਦੇਣੀ ਹੈ। ਗੁਰਦੇਵ ਨੇ ਚਿੰਤਾ ਅਤੇ ਉਮੀਦ ਦੇ ਮਿਲੇ-ਜੁਲੇ ਭਾਵ ਨਾਲ ਉਸ ਦੀ ਗੱਲ ਮੰਨੀ। ਤਿੰਨ ਦਿਨਾਂ ਵਿੱਚ ਭੈਂਸਾਂ ਠੀਕ ਹੋ ਗਈਆਂ। ਗੁਰਦੇਵ ਹੈਰਾਨ ਵੀ ਸੀ, ਖੁਸ਼ ਵੀ ਅਤੇ ਚੰਨੀ ਦਾ ਮਾਣੀ ਵੀ ਸੀ। "ਚੰਨੀ ਨੂੰ ਬੜੀ ਸਿਆਣੀ ਚੰਨੀ ਤੂੰ ਬੜੀ ਸਿਆਣੀ ਹੈ, ਤੇਰੀ ਮਦਦ ਦੇ ਬਿਨਾਂ ਮੈਂ ਬਰਬਾਦ ਹੋ ਜਾਂਦਾ," ਉਸ ਨੇ ਕਿਹਾ। ਚੰਨੀ ਨੇ ਹੱਸ ਕੇ ਜਵਾਬ ਦਿੱਤਾ, "ਮੈਂ ਤਾਂ ਸਿਰਫ਼ ਆਪਣੀ ਜਾਨ ਬਚਾਉਣ ਦਾ ਕਰਜ਼ ਚੁਕਾਇਆ ਹੈ।" ਪਰ ਕਹਾਣੀ ਇੱਥੇ ਖ਼ਤਮ ਨਹੀਂ ਹੁੰਦੀ। ਇੱਕ ਦਿਨ ਪਿੰਡ ਵਿੱਚ ਵੱਡੇ ਲੁਟੇਰਿਆਂ ਦਾ ਟੋਲਾ ਆ ਵਸਿਆ। ਉਹ ਰਾਤ ਨੂੰ ਘਰਾਂ ਦੇ ਦਰਵਾਜ਼ੇ ਤੋੜ ਕੇ ਚੋਰੀ ਕਰਦੇ। ਪਿੰਡ ਵਾਲੇ ਡਰ ਗਏ ਅਤੇ ਕਿਸਾਨ ਗੁਰਦੇਵ ਵੀ ਚਿੰਤਾ ਵਿੱਚ ਪੈ ਗਿਆ। ਰਾਤ ਨੂੰ ਉਹ ਆਪਣੇ ਪੁੱਤਰ ਨੂੰ ਸੁਰੱਖਿਅਤ ਰੱਖਣ ਲਈ ਚੌਕਸੀ ਕਰਦਾ ਸੀ। ਇੱਕ ਰਾਤ ਚੰਨ ਦੀ ਰੌਸ਼ਨੀ ਹੌਲੀ-ਹੌਲੀ ਫੈਲੀ ਹੋਈ ਸੀ। ਹਵਾਵਾਂ ਵਿੱਚ ਇੱਕ ਅਜੀਬ ਸੰਨਾਟਾ ਸੀ। ਗੁਰਦੇਵ ਨੂੰ ਲੱਗਾ ਕਿ ਅੱਜ ਕੁਝ ਜ਼ਰੂਰ ਹੋਵੇਗਾ। ਉਹ ਹਾਲੇ ਸੌਂਇਆ ਨਹੀਂ ਸੀ। ਅਚਾਨਕ ਘੋੜਿਆਂ ਦੀ ਟੱਪ ਸੁਣਾਈ ਦਿੱਤੀ। ਪਿੰਡ ਵਿੱਚ ਚੀਕਾਂ ਮੱਚ ਗਈਆਂ ਕਿ ਲੁਟੇਰੇ ਆ ਗਏ ਹਨ। ਜਦੋਂ ਦਸ ਪੰਦਰਾਂ ਲੁਟੇਰਿਆਂ ਦਾ ਸਮੂਹ ਗੁਰਦੇਵ ਦੇ ਘਰ ਵੱਲ ਆ ਰਿਹਾ ਸੀ, ਤਦੋਂ ਚੰਨੀ ਲੂੰਬੜੀ ਨੇ ਜੰਗਲ ਦੀ ਓਟ ਤੋਂ ਇਹ ਸਾਰਾ ਦ੍ਰਿਸ਼ ਦੇਖਿਆ। ਉਸ ਨੇ ਸੋਚਿਆ, ਨਹੀਂ, ਜਿਸ ਮਨੁੱਖ ਨੇ ਮੇਰੀ ਜਾਨ ਬਚਾਈ, ਮੈਂ ਉਸ ਨੂੰ ਮੁਸੀਬਤ ਵਿੱਚ ਨਹੀਂ ਛੱਡ ਸਕਦੀ। ਉਹ ਤੁਰੰਤ ਜੰਗਲ ਵਿੱਚ ਦੌੜੀ ਅਤੇ ਹੋਰ ਜਾਨਵਰਾਂ ਨੂੰ ਬੁਲਾਇਆ। ਸਿਆਣੇ ਬਾਂਦਰ, ਇੱਕ ਵੱਡਾ ਜੰਗਲੀ ਰਾਮ ਬੱਕਰਾ, ਕੁਝ ਭੇਡਾਂ, ਕਾਵਾਂ ਦਾ ਝੁੰਡ ਅਤੇ ਹਾਥੀ ਮਧੂ। ਸਾਰੇ ਹੈਰਾਨ ਸਨ ਕਿ ਲੂੰਬੜੀ ਅੱਜ ਮਦਦ ਕਿਉਂ ਮੰਗ ਰਹੀ ਹੈ। ਚੰਨੀ ਨੇ ਕਿਹਾ, ਕਿਸਾਨ ਗੁਰਦੇਵ ਨੇ ਮੇਰੀ ਜਾਨ ਬਚਾਈ ਸੀ। ਅੱਜ ਉਹ ਖ਼ਤਰੇ ਵਿੱਚ ਹੈ। ਜੇ ਅਸੀਂ ਉਸ ਦੀ ਮਦਦ ਨਾ ਕੀਤੀ ਤਾਂ ਮਨੁੱਖ ਅਤੇ ਜਾਨਵਰਾਂ ਦੀ ਦੋਸਤੀ ਦਾ ਰਿਸ਼ਤਾ ਹੀ ਟੁੱਟ ਜਾਵੇਗਾ। ਜੰਗਲ ਦੇ ਸਾਰੇ ਜਾਨਵਰ ਸਹਿਮਤ ਹੋ ਗਏ। ਚੰਨੀ ਨੇ ਬਹੁਤ ਚਲਾਕੀ ਨਾਲ ਯੋਜਨਾ ਬਣਾਈ। ਬਾਂਦਰ ਛੱਤਾਂ 'ਤੇ ਚੜ੍ਹ ਕੇ ਘਰਾਂ ਵਿਚਲੇ ਹਥਿਆਰਾਂ ਦੇ ਢੇਰ ਹਿਲਾਉਣ ਹਿਲਾਉਣਗੇ, ਤਾਂ ਜੋ ਲੁਟੇਰਿਆਂ ਨੂੰ ਲੱਗੇ ਕਿ ਲੋਕ ਜਾਗ ਗਏ ਹਨ। ਕਾਵਾਂ ਦਾ ਝੁੰਡ ਉੱਚੀ ਚੀਕਾਂ ਮਾਰੇਗਾ। ਰਾਮ ਬੱਕਰੀਆਂ ਦਾ ਸਮੂਹ ਇਕੱਠੇ ਦੌੜ ਕੇ ਮੈਦਾਨ ਵਿੱਚ ਧੂੰਆਂ ਉਡਾਉਣਗੇ, ਤਾਂ ਜੋ ਲੁਟੇਰਿਆਂ ਨੂੰ ਅੱਗੇ ਲੱਗੇ ਕਿ ਬਹਾਦਰ ਲੋਕ ਘੋੜਿਆਂ 'ਤੇ ਆ ਰਹੇ ਹਨ। ਹਾਥੀ ਮਧੂ ਆਪਣੇ ਵੱਡੇ ਪੈਰਾਂ ਨਾਲ ਜੰਗਲ ਵਿੱਚੋਂ ਇੱਕ ਅਜਿਹੀ ਧਮਾਕੂ ਗੂੰਜ ਪੈਦਾ ਕਰੇਗਾ ਜੋ ਮਨੁੱਖ ਨੂੰ ਡਰਾਉਣ ਲਈ ਕਾਫ਼ੀ ਹੋਵੇਗੀ। ਪਲਕਾਂ ਵਿੱਚ ਇਹ ਸਭ ਸਾਜ਼ੋ-ਸਮਾਨ ਤਿਆਰ ਹੋ ਗਿਆ। ਜਦੋਂ ਲੁਟੇਰੇ ਗੁਰਦੇਵ ਦੇ ਦਰਵਾਜ਼ੇ 'ਤੇ ਪਹੁੰਚ ਹੀ ਪਹੁੰਚੇ ਹੀ ਸਨ ਤਾਂ ਅਚਾਨਕ ਪੂਰਾ ਮਾਹੌਲ ਬਦਲ ਗਿਆ। ਜਾਨਵਰਾਂ ਨੇ ਇਕੱਠੇ ਹਮਲਾ ਨਹੀਂ ਕੀਤਾ, ਪਰ ਉਹਨਾਂ ਨੇ ਡਰ, ਸ਼ੋਰ ਅਤੇ ਘਬਰਾਹਟ ਦਾ ਐਸਾ ਮਾਹੌਲ ਤਿਆਰ ਕੀਤਾ ਕਿ ਲੁਟੇਰਿਆਂ ਨੂੰ ਲੱਗਾ ਕਿ ਪੂਰਾ ਪਿੰਡ ਫ਼ੌਜ ਦੇ ਨਾਲ ਖੜ੍ਹਾ ਹੈ। ਲੁਟੇਰੇ ਘਬਰਾ ਕੇ ਭੱਜ ਗਏ। ਗੁਰਦੇਵ ਨੇ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਕਿ ਚੰਨੀ ਸਾਹਮਣੇ ਖੜ੍ਹੀ ਹੌਲੀ ਮੁਸਕਰਾ ਰਹੀ ਹੈ। "ਤੁਹਾਡਾ ਉਪਕਾਰ ਇੱਕ ਵਾਰੀ ਫਿਰ ਚੁਕਾਇਆ ਹੈ, ਕਿਸਾਨ ਜੀ," ਲੂੰਬੜੀ ਨੇ ਨਿਮਰਤਾ ਨਾਲ ਕਿਹਾ। ਗੁਰਦੇਵ ਦੇ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕਿਹਾ, "ਤੂੰ ਸਿਰਫ਼ ਚਲਾਕ ਨਹੀਂ, ਬਲਕਿ ਬੜੀ ਦਿਲ ਵਾਲੀ ਅਤੇ ਵਫ਼ਾਦਾਰ ਸਾਥੀ ਹੈਂ।" ਪਿੰਡ ਵਾਲੇ ਸਵੇਰੇ ਉੱਠੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਰਾਤ ਨੂੰ ਜੰਗਲ ਦੇ ਜਾਨਵਰਾਂ ਨੇ ਉਹਨਾਂ ਦੀ ਜਾਨ ਅਤੇ ਮਾਲ ਬਚਾਇਆ।
ਉਹ ਹੈਰਾਨ ਵੀ ਸਨ, ਖੁਸ਼ ਵੀ, ਅਤੇ ਇਹ ਗੱਲ ਪਿੰਡ ਤੋਂ ਪਿੰਡ ਤੱਕ ਫੈਲ ਗਈ। ਲੋਕਾਂ ਨੇ ਜਾਨਵਰਾਂ ਨੂੰ ਆਪਣੇ ਦੋਸਤ ਵਾਂਗ ਟਰੀਟ ਕਰਨਾ ਸ਼ੁਰੂ ਕਰ ਦਿੱਤਾ। ਚੰਨੀ ਲੂੰਬੜੀ ਅਤੇ ਗੁਰਦੇਵ ਦੇ ਪਰਿਵਾਰ ਦੀ ਦੋਸਤੀ ਸਾਲਾਂ ਤੱਕ ਚੱਲੀ। ਜਦੋਂ-ਜਦੋਂ ਗੁਰਦੇਵ ਨੂੰ ਕੋਈ ਮੁਸੀਬਤ ਆਉਂਦੀ, ਚੰਨੀ ਦੂਰੋਂ ਉਸ ਦੀ ਹਾਲਤ ਸਮਝ ਜਾਂਦੀ ਅਤੇ ਉਹਨਾਂ ਦੀ ਮਦਦ ਲਈ ਦੌੜ ਪੈਂਦੀ। ਇਸ ਤਰ੍ਹਾਂ ਉਹਨਾਂ ਦੀ ਦੋਸਤੀ ਜੰਗਲ ਅਤੇ ਪਿੰਡਾਂ ਦੇ ਵਿਚਕਾਰ ਇੱਕ ਪੁਲ ਵਾਂਗ ਮਜ਼ਬੂਤ ਹੋ ਗਈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਭਲਾਈ ਕਦੇ ਵੀ ਵਿਅਰਥ ਨਹੀਂ ਜਾਂਦੀ। ਜੀਵ ਜਿਹੜਾ ਵੀ ਹੋਵੇ, ਮਨੁੱਖ ਜਾਂ ਜਾਨਵਰ, ਜਿਸ ਨਾਲ ਪਿਆਰ, ਮਦਦ ਅਤੇ ਨੇਕੀ ਕੀਤੀ ਜਾਵੇ, ਉਹ ਕਦੇ ਨਾ ਕਦੇ ਵਾਪਸ ਲੌਟਦੀ ਹੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ, ਜਦ ਤੱਕ ਲਈ ਧੰਨਵਾਦ।